ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਬਣਾਇਆ ਜਾਵੇ।
ਆ ਦੇਖੋ ਜੀ, ਆਹ ਹਾਲਾਤ ਨੇ ਤਾਜਪੁਰ ਰੋਡ ਦੇ। ਇਸ ਰੋਡ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਬੱਸ ਦੇ ਵਿੱਚ ਬੱਚੇ ਜਾ ਰਹੇ ਨੇ, ਲੇਕਿਨ ਆਹ ਦੇਖੋ ਤਾਜਪੁਰ ਰੋਡ ਦੇ ਹਾਲਾਤ ਹੈਗੇ ਨੇ।
ਫਿਰ ਦੁਕਾਨਦਾਰ ਇਕੱਠੇ ਹੋ ਕੇ ਐਮਐਲਏ ਸਾਹਿਬ ਨੂੰ ਕਹਿ ਕੇ ਆਏ ਨੇ ਤੇ ਕਾਰਪੋਰੇਸ਼ਨ ਵੀ ਕਹਿ ਕੇ ਆਏ ਨੇ। ਉਹਨਾਂ ਨੇ ਕੀ ਕੀਤਾ, ਜੇਸੀਬੀ ਮੰਗਾ ਕੇ ਜੀ ਮਿੱਟੀ ਮਾੜੀ ਮਾੜੀ ਬਰਾਬਰ ਕਰਤੀ। ਹਾਲੇ ਵੀ ਤੁਸੀਂ ਦੇਖ ਲਓ, ਆ ਮਿੱਟੀ ਦੁਕਾਨਾਂ ਦੇ ਬਾਹਰ ਕਿੱਦਾਂ ਲੱਗੀ ਆ।
ਇਹ ਪ੍ਰੋਬਲਮ ਇਕੱਲੀ ਇੱਥੇ ਦੀ ਨਹੀਂ ਹੈਗੀ, ਪੂਰੇ ਲੁਧਿਆਣੇ ਸ਼ਹਿਰ 'ਚ ਹੀ ਆ। ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਆ ਨਾ, ਇਹ ਸਾਰੇ ਵਾਅਦੇ ਤਾਂ ਕਰੀ ਜਾਂਦੇ ਆ, ਪਰ ਪੂਰਾ ਕੋਈ ਨਹੀਂ ਕਰ ਰਿਹਾ।
ਇਹ ਬਣ ਵੀ ਸਕਦਾ ਦੋ ਚਾਰ ਦਿਨਾਂ 'ਚ, ਕੋਈ ਲੰਬੀ ਚੌੜੀ ਗੱਲ ਵੀ ਹੈ ਨਹੀਂ। ਦਸ ਦਿਨਾਂ ਦੇ ਵਿੱਚ ਘੱਟੋ ਘੱਟ ਪੰਤਾਲੀ ਗੱਡੀਆਂ ਧੱਸ ਚੁੱਕੀਆਂ ਨੇ। ਤੁਸੀਂ ਕੈਮਰੇ ਰਿਕਾਰਡਿੰਗ ਕੋ ਕੈਮਰੇ ਰਿਕਾਰਡਿੰਗ ਚੈੱਕ ਕਰਾ ਦਿੰਦੇ ਆ।
ਇਹ ਤਸਵੀਰਾਂ ਤੁਹਾਡੇ ਤੱਕ ਇਸ ਲਈ ਸਾਂਝੀਆਂ ਨੇ ਕਿ ਜੇਕਰ ਤੁਸੀਂ ਘਰਾਂ ਤੋਂ ਬਾਹਰ ਨਿਕਲੋ, ਆਪਣਾ ਫੇਸ ਜਿਹੜਾ ਪੂਰਾ ਕਵਰ ਕਰਕੇ ਨਿਕਲੋ, ਕਿਤੇ ਤੁਹਾਡੇ ਵੀ ਫ੍ਰੀ ਦਾ ਪਾਊਡਰ ਨਾ ਯੂਜ਼ ਹੋ ਜਾਵੇ।
ਜਿਹੜੀ ਆਹ ਮਿੱਟੀ ਆ, ਇਹ ਅਸੀਂ ਆਪ ਮਸ਼ੀਨਾਂ ਨਾਲ ਕਰਾਈ ਹੋਈ ਆ, ਜਿਹੜੀ ਉੱਪਰ ਉੱਪਰ ਪਾਈ ਹੋਈ ਆ। ਜਦੋਂ ਕੋਈ ਭਾਰੀ ਸਮਾਨ ਵਾਲੀ ਕੋਈ ਗੱਡੀ ਆਂਦੀ ਆ ਜਾਂ ਮੰਨ ਲਓ ਰੇਤੇ ਦੀ ਟਰਾਲੀ ਆ ਗਈ, ਟਿੱਪਰ ਆ ਗਿਆ, ਉਹ ਇੱਥੇ ਵੱਜ ਜਾਣਾ ਕੇ। ਤੇ ਜੇ ਪੱਟਿਆ ਵਾ ਤਾਂ ਇਹਨੂੰ ਬਣਾਇਆ ਕਿਉਂ ਨਹੀਂ? ਪਾਈਪਲਾਈਨ ਪਾ ਕੇ ਉਹ ਚੁੱਪ ਕਰਕੇ ਚੱਲ ਗਿਆ। ਜਿਹਨੇ ਪੈਸੇ ਲੈਣੇ ਉਹ ਪੈਸੇ ਲੈ ਕੇ ਆਪਦੀ ਜੇਬ 'ਚ ਪਾ ਕੇ ਚੱਲ ਗਿਆ। ਸਿੱਖਿਆ ਵਾਲੀ ਚੱਲ ਪਈ ਆ, ਮੁਹਿੰਮ ਚਲਾਤੀ ਆ, ਦੋ ਤਿੰਨ ਮਹੀਨੇ ਇਹਨਾਂ ਨੇ ਇਹੀ ਕੱਢਣੇ ਆ, ਕਿਸੇ ਵੀ ਸੜਕ ਦਾ ਕੋਈ ਵਿਕਾਸ ਨਹੀਂ ਹੋਣਾਗਾ।
ਲੇਕਿਨ ਇੱਥੇ ਐਮਐਲਏ ਸਾਹਿਬ ਆਪ ਨਹੀਂ ਦੁਬਾਰਾ ਦੇਖ ਕੇ ਗਏ ਵੀ ਇਸ ਏਰੀਆ ਦੇ ਕਿੰਨੇ ਕੁ ਮਾੜੇ ਹਾਲਾਤ ਹੈਗੇ ਨੇ?
ਸਰ, ਐਮਐਲਏ ਸਾਹਿਬ ਕੀ ਕਰਨ, ਰੋਡ ਪੱਟ ਗਏ ਨੇ, ਬਣਾਉਣਾ ਬਹੁਤ ਕੰਮ ਰਹਿੰਦੇ, ਨਾਲੇ ਕੰਮ ਕੋਈ ਸ਼ੁਰੂ ਨਹੀਂ ਹੋਏ।
ਤੁਸੀਂ ਵੀ ਅਗਰ ਕੋਈ ਭਾਰੀ ਗੱਡੀ ਲੈ ਕੇ ਆ ਰਹੇ ਹੋ ਤਾਂ ਇਸ ਰੋਡ ਦੇ ਉੱਤੇ ਇਸ ਵਾਲੀ ਸਾਈਡ ਤੁਸੀਂ ਨਾ ਆਓ, ਕਿਉਂਕਿ ਤੁਹਾਡੀ ਵੀ ਗੱਡੀ ਕਿਤੇ ਇਸ ਖੱਡਿਆਂ ਦੇ ਵਿੱਚ ਨਾ ਫਸੇ।
ਉਧਰ ਖਾਣ ਪੀਣ ਦੀਆਂ ਦੁਕਾਨਾਂ ਨੇ, ਬ- ਭਟੂਰੇ ਬਰਗਰ ਦੁਕਾਨਾਂ ਨੇ, ਉਹਨਾਂ ਦੇ ਅੰਦਰ ਜਾ ਰਹੀ ਹੈ, ਲੋਕ ਵੇਚ ਵੀ ਰਹੇ ਨੇ, ਖਾ ਵੀ ਰਹੇ ਨੇ। ਬਿਨ ਨਾਗਾ ਗੇੜਾ ਰੋਜ਼ ਸ਼ਾਮ ਨੂੰ ਸੀਚੇਵਾਲ ਸਾਹਿਬ ਨੇ ਲੰਘਣੇ ਲੰਘਣਾ, ਪਰ ਕੋਈ ਕਿਸੇ ਨੂੰ ਕੁਝ ਨਹੀਂ ਨਜ਼ਰ ਆਉਂਦਾ ਵੀ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਆਹ ਰੋਡ ਤੇ ਦੇਖੋ ਕੀ ਹਾਲ ਹੈ, ਮੇਨ ਰੋਡ ਹੈ ਤਾਜਪੁਰ ਰੋਡ, ਹਜ਼ਾਰਾਂ ਲੋਕ ਰੋਜ਼ ਲੰਘਦੇ ਨੇ ਇੱਥੋਂ, ਕੋਈ ਸੁਣਵਾਈ ਨਹੀਂ।
Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਤੁਹਾਨੂੰ ਉਸ ਔਰ ਰੋਡ ਦੀ ਤਸਵੀਰਾਂ ਦਿਖਾਉਣ ਜਾ ਰਿਹਾ ਵਾਂ, ਜਿਸ ਰੋਡ ਦੇ ਉੱਤੇ ਤੁਸੀਂ ਖੁਦ ਅੰਦਾਜ਼ਾ ਲਗਾ ਕੇ ਬੈਠ ਗਏ ਹੋਵੋਗੇ। ਜਿਸ ਰੋਡ ਦੇ ਉੱਤੇ ਮੈਂ ਖੜਾ ਹੋਇਆ ਵਾਂ, ਇਹ ਉਹ ਤਾਜਪੁਰ ਰੋਡ ਆ, ਜਿਹੜਾ ਕਿ ਮੇਨ ਹਾਈਵੇ ਤੋਂ ਜਦੋਂ ਆਪਾਂ ਤਾਜਪੁਰ ਰੋਡ ਸੈਂਟਰ ਜੇਲ੍ਹ ਵੱਲ ਨੂੰ ਜਾਂਦੇ ਆ ਤਾਂ ਬਿਲਕੁਲ ਸ਼ਨੀ ਦੇ ਮੰਦਿਰ ਦੇ ਕੋਲ ਜਿਹੜੀ ਇੱਕ ਮਿੱਟੀ ਜਿਹੜੀ ਆ, ਦੇਖੀ ਦੇਖ ਸਕਦੇ ਹੋ ਮਿੱਟੀ ਜਿਹੜੀ ਆ। ਅਗਰ ਤੁਸੀਂ ਘਰਾਂ ਤੋਂ ਬਾਹਰ ਨਿਕਲ ਰਹੇ ਹੋ ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਤੱਕ ਇਸ ਲਈ ਸਾਂਝੀਆਂ ਨੇ ਕਿ ਜੇਕਰ ਤੁਸੀਂ ਘਰਾਂ ਤੋਂ ਬਾਹਰ ਨਿਕਲੋ, ਆਪਣਾ ਫੇਸ ਜਿਹੜਾ ਪੂਰਾ ਕਵਰ ਕਰਕੇ ਨਿਕਲੋ, ਕਿਤੇ ਤੁਹਾਡੇ ਵੀ ਫ੍ਰੀ ਦਾ ਪਾਊਡਰ ਨਾ ਯੂਜ਼ ਹੋ ਜਾਵੇ, ਕਿਉਂਕਿ ਇਹ ਦੁਕਾਨਦਾਰ ਵੀ ਨਾਲ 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 ਕਿਤੇ ਪਰੇਸ਼ਾਨ ਹੈਗੇ ਨੇ, ਨਾਲ ਨਾਲ ਆਮ ਜਨਤਾ ਵੀ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆਉਂਦੀ ਹੈ। ਲੇਕਿਨ ਦੁਕਾਨਦਾਰ ਸਭ ਤੋਂ ਪਹਿਲਾਂ ਮੌਜੂਦ ਨੇ, ਗੱਲਬਾਤ ਕਰ ਲੈ। ਕੀ ਨਾਮ ਕੀ ਜੀ ਆਪਣਾ?
ਇੰਦਰਪਾਲ ਸਿੰਘ।
ਇੰਦਰਪਾਲ ਜੀ, ਕਿੰਨੀ ਕੁ ਦੇਰ ਦੀ ਇਹ ਪ੍ਰੋਬਲਮ ਆ ਰਹੀ ਹੈ ਜਿਹੜੀ ਕਿ ਮਿੱਟੀ ਇੱਥੇ ਧੂੜ ਘੱਟਾ ਉੱਡਦਾ ਪਿਆ?
ਇਹ ਵੀਹ ਦਿਨ ਹੋ ਗਏ ਜੀ, ਸਰਕਾਰ ਨੇ ਸੀਵਰੇਜ ਪਾਉਣ ਵਾਸਤੇ ਆ ਕੱਟੇ ਨੇ। ਉਸ ਤੋਂ ਬਾਅਦ ਮਿੱਟੀ ਦੇ ਢੇਰ ਇੱਥੇ ਦਸ ਦਿਨ ਲੱਗੇ ਰਹੇ ਨੇ, ਦਸ ਦਿਨ ਤੱਕ ਮਿੱਟੀ ਨਹੀਂ ਹਟੀ। ਫਿਰ ਦੁਕਾਨਦਾਰ ਇਕੱਠੇ ਹੋ ਕੇ ਐਮਐਲਏ ਸਾਹਿਬ ਨੂੰ ਕਹਿ ਕੇ ਆਏ ਨੇ ਤੇ ਕਾਰਪੋਰੇਸ਼ਨ ਵੀ ਕਹਿ ਕੇ ਆਏ ਨੇ। ਉਹਨਾਂ ਨੇ ਕੀ ਕੀਤਾ, ਜੇਸੀਬੀ ਮੰਗਾ ਕੇ ਜੀ ਮਿੱਟੀ ਮਾੜੀ ਮਾੜੀ ਬਰਾਬਰ ਕਰਤੀ। ਹਾਲੇ ਵੀ ਤੁਸੀਂ ਦੇਖ ਲਓ, ਆ ਮਿੱਟੀ ਦੁਕਾਨਾਂ ਦੇ ਬਾਹਰ ਕਿੱਦਾਂ ਲੱਗੀ ਆ।
ਔਰ ਹਵਾ, ਮਹੀਨਾ ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਹਵਾ ਚੱਲਦੀ ਹੈ ਤੇਜ਼, ਸਾਡੀ ਦੁਕਾਨਾਂ ਦੇ ਵੜ ਵੜ ਕੇ ਅੰਦਰ ਆ ਰਹੀ ਹੈ। ਉਧਰ ਖਾਣ ਪੀਣ ਦੀ ਦੁਕਾਨਾਂ ਨੇ, ਬ- ਭਟੂਰੇ ਬਰਗਰ ਦੁਕਾਨਾਂ ਨੇ, ਉਹਨਾਂ ਦੇ ਅੰਦਰ ਜਾ ਰਹੀ ਹੈ। ਲੋਕ ਵੇਚ ਵੀ ਰਹੇ ਨੇ, ਖਾ ਵੀ ਰਹੇ ਨੇ। ਔਰ ਤੁਸੀਂ ਆ ਆ ਰੋਡ ਤੇ ਫੁੱਟਪਾਥ ਦਾ ਹਾਲ ਦੇਖ ਲਓ, ਰੋਜ਼ ਇੱਥੇ ਅਵਾਰਾ ਪਸ਼ੂ ਆ ਗਿਆ, ਦੇਖ ਲਓ ਤੁਹਾਡੇ ਸਾਹਮਣੇ, ਵਿੱਚੋਂ ਮਿੱਟੀ ਕੱਢ ਕੱਢ ਕੇ ਖਿਲਾਰਦੇ ਨੇ। ਸੀਚੇਵਾਲ ਸਾਹਿਬ ਰੋਜ਼ ਲੰਘਦੇ ਨੇ ਉਰਿਓਂ, ਬਿਨ ਨਾਗਾ ਗੇੜਾ ਰੋਜ਼ ਸ਼ਾਮ ਨੂੰ ਸੀਚੇਵਾਲ ਸਾਹਿਬ ਨੇ ਲੰਘਣੇ ਲੰਘਣਾ, ਪਰ ਕੋਈ ਕਿਸੇ ਨੂੰ ਕੁਝ ਨਹੀਂ ਨਜ਼ਰ ਆਉਂਦਾ ਵੀ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਅੱਛਾ। ਲੇਕਿਨ ਸੀਐਮ ਭਗਵੰਤ ਮਾਨ ਸਾਹਿਬ ਜਦੋਂ ਇੱਥੇ ਆ ਰਹੇ, ਉਹਨਾਂ ਦਾ ਦੌਰਾ ਰਹਿੰਦਾ, ਇਸ ਏਰੀਏ 'ਚ ਕਦੇ ਲੰਘੇ ਨੇ? ਉਹ ਆਪ ਲੰਘੇ ਨੇ ਇਸ ਏਰੀਏ 'ਚ?
ਮੈਂ ਕਹਿੰਦਾ ਜੀ, ਤਾਜਪੁਰ ਰੋਡ ਦਾ ਵੈਸੇ ਹੀ ਬੁਰਾ ਹਾਲ ਹੈ ਜੀ। ਚਾਹੇ ਤੁਸੀਂ ਟ੍ਰੈਫਿਕ ਸਮੱਸਿਆ ਲਗਾ ਲਓ, ਚਾਹੇ ਤੁਸੀਂ ਮਤਲਬ ਆ ਸਫਾਈ ਦੇ ਸਿਸਟਮ ਨੂੰ ਲਗਾ ਲਓ। ਆ ਰੋਡ ਤੇ ਦੇਖੋ ਕੀ ਹਾਲ ਹੈ, ਮੇਨ ਰੋਡ ਹੈ ਤਾਜਪੁਰ ਰੋਡ, ਹਜ਼ਾਰਾਂ ਲੋਕ ਰੋਜ਼ ਲੰਘਦੇ ਨੇ ਇੱਥੋਂ ਤੇ ਕੋਈ ਸੁਣਵਾਈ ਨਹੀਂ। ਸੀਚੇਵਾਲ ਸਾਹਿਬ ਰੋਜ਼ ਲੰਘਦੇ, ਉਹਨਾਂ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ ਵੀ ਇਹ ਕਾਹਦੇ ਵਾਸਤੇ ਪੱਟਿਆ ਗਿਆ। ਇਹ ਨਾਲੇ ਦੀ ਸਫਾਈ ਕਰਕੇ ਪੱਟਿਆ ਗਿਆ ਭਾਜੀ। ਇਹ ਇਹ ਬਣ ਵੀ ਸਕਦਾ ਦੋ ਚਾਰ ਦਿਨਾਂ 'ਚ, ਕੋਈ ਲੰਬੀ ਚੌੜੀ ਗੱਲ ਵੀ ਹੈ ਨਹੀਂ।
ਲੇਕਿਨ ਆਹ ਮਿੱਟੀ ਤਾਂ ਫਿਰ ਚੱਕਣੀ ਚਾਹੀਦੀ ਸੀ, ਲੇਕਿਨ ਆਹ ਪੱਥਰ ਪਏ ਹੋਏ ਨੇ, ਸੜਕਾਂ ਦੇ ਉੱਤੇ ਪਏ ਹੋਏ ਨੇ, ਲੇਕਿਨ ਕੱਲ੍ਹ ਨੂੰ ਉੱਥੇ ਕੋਈ ਐਕਸੀਡੈਂਟ ਹੋ ਜਾਏ, ਉਹਦਾ ਜ਼ਿੰਮੇਵਾਰ ਕਿਹਨੂੰ ਕਿਹਾ ਜਾਵੇ?
ਮੈਂ ਕਹਿੰਦਾ ਜੀ, ਆ ਮਾਰਕੀਟ ਵਾਲੇ ਸਾਰੇ ਖੜੇ ਨੇ, ਦਸ ਦਿਨਾਂ ਦੇ ਵਿੱਚ ਘੱਟੋ ਘੱਟ ਪੰਤਾਲੀ ਗੱਡੀਆਂ ਧੱਸ ਚੁੱਕੀਆਂ ਨੇ। ਤੁਸੀਂ ਕੈਮਰੇ ਰਿਕਾਰਡਿੰਗ ਕੋ ਕੈਮਰੇ ਰਿਕਾਰਡਿੰਗ ਚੈੱਕ ਕਰਾ ਦਿੰਦੇ ਆ। ਆ ਕੱਲ ਇਹਨਾਂ ਦੀ ਗੱਡੀ ਹਲੇ ਧੱਸ ਕੇ ਹਟੀ ਹੈ ਔਰ ਗੱਡੀ ਪਲਟ ਜਾਂਦੀ, ਸਾਈਡ ਤੇ ਕਾਰ ਖੜੀ ਹੈ, ਕੋਈ ਬੱਚਾ ਥੱਲੇ ਆ ਜਾਏ, ਕੁਛ ਆ ਜਾਏ, ਕੋਈ ਸੁਣਵਾਈ ਹੈ ਹੀ ਨਹੀਂ।
ਤੁਹਾਡੀ ਕਿਸ ਚੀਜ਼ ਦੀ ਗੱਡੀ ਸੀ ਜਿਹੜੇ ਤੁਸੀਂ ਇੱਧਰ ਲੈ ਕੇ ਆਏ ਸੀ?
ਇੱਟਾਂ ਦੀ ਗੱਡੀ ਸੀਗੀ ਸਰ।
ਅੱਛਾ।
ਇੱਟਾਂ ਦੀ ਗੱਡੀ ਮੰਗਵਾਈ ਸੀਗੀ, ਇੱਥੇ ਆਈ, ਇਹਦੇ ਨਾਲ ਹੀ ਇੱਥੇ ਘੁੰਮਣ ਲੱਗੀ, ਇੱਥੇ ਫਸ ਗਈ। ਫਿਰ ਉਹਨਾਂ ਨੇ ਸਾਰੀਆਂ ਇੱਟਾਂ ਲਾਹੀਆਂ, ਦੂਜੀ ਵਾਰ ਫਿਰ ਅਨਲੋਡ ਕਰਕੇ, ਫਿਰ ਲੋਡ ਕਰਕੇ, ਦੂਜੀ ਵਾਰ ਫਿਰ ਅੰਦਰ ਲੈ ਕੇ ਗਈ ਗੱਡੀ। ਯਾਨੀ ਕਿ ਸਾਰਾ ਦਿਨ ਸਾਰਾ ਦਿਨ ਇੱਥੇ ਲੱਗੇ ਰਹੇ ਹੋ।
ਲੇਕਿਨ ਉਹ ਕਹਿੰਦੇ ਲੇਕਿਨ ਘਰ ਤੋਂ ਬਾਹਰ ਨਿਕਲਣਾ ਫਿਰ ਤਾਂ ਇੱਥੇ ਇਸ ਰੋਡ ਦੇ ਉੱਤੇ ਆਉਣਾ ਔਖਾ ਹੋ ਜਾਊਗਾ ਫਿਰ।
ਬਹੁਤ ਔਖਾ ਜੀ। ਇੱਧਰ ਮੇਰਾ ਗੱਲ ਬੈਠਾ, ਇੱਧਰ ਕਰੋ ਗੱਲ।
ਮੈਂ ਕਹਿੰਦਾ ਜੀ ਮੈਂ
ਮੇਰਾ ਨਾਮ ਭੋਲਾ ਸਿੰਘ ਹੈ ਜੀ, ਹਲਕਾ ਸਾਹਨੇਵਾਲ ਤੋਂ। ਇਹ ਜਿਹੜਾ ਤਾਜਪੁਰ ਰੋਡ ਆ ਨਾ ਜੀ, ਇਹ ਸੀਵਰੇਜ ਲਾਈਨ ਪਾਈ ਹੋਈ ਸੀਗੀ, ਵੀਹ ਕੁ ਦਿਨ ਹੋਏ ਆ ਪਾਈ ਨੂੰ। ਇਹ ਪੱਟ ਕੇ ਜਦੋਂ ਠੇਕੇਦਾਰ ਪੱਟ ਜਾਂਦਾ ਨਾ ਜੀ, ਪਹਿਲਾਂ ਤਾਂ ਵੀਹ ਦਿਨ ਉਹ ਖਰਾਬ ਕਰਦਾ ਵਾ। ਜਦੋਂ ਸੀਵਰੇਜ ਪੈ ਜਾਂਦੇ ਆ, ਪੈਣ ਤੋਂ ਬਾਅਦ ਉਹ ਮਿੱਟੀ ਥੋੜੀ ਥੋੜੀ ਪਾ ਜਾਂਦੇ ਆ ਆਪਣੇ ਹਿਸਾਬ ਨਾਲ, ਲੇਬਰ ਨਾਲ ਜਿੰਨੀ ਕੁ ਪੈ ਗਈ। ਤੁਸੀਂ ਦੇਖ ਲਿਓ ਵੀ ਜਿਹੜੀ ਆਹ ਮਿੱਟੀ ਆ, ਇਹ ਅਸੀਂ ਆਪ ਮਸ਼ੀਨਾਂ ਨਾਲ ਕਰਾਈ ਹੋਈ ਆ, ਜਿਹੜੀ ਉੱਪਰ ਉੱਪਰ ਪਾਈ ਹੋਈ ਆ। ਜਦੋਂ ਕੋਈ ਭਾਰੀ ਸਮਾਨ ਵਾਲੀ ਕੋਈ ਗੱਡੀ ਆਂਦੀ ਆ ਜਾਂ ਮੰਨ ਲਓ ਰੇਤੇ ਦੀ ਟਰਾਲੀ ਆ ਗਈ, ਟਿੱਪਰ ਆ ਗਿਆ, ਉਹ ਇੱਥੇ ਫਸ ਜਾਣਾ ਕੇ। ਇਹ ਜਗ੍ਹਾ ਪੋਲੀ ਆ ਸਾਰੀ। ਇਹ ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜੇ ਇਹਨੂੰ ਪੱਟਿਆ ਵਾ ਤਾਂ ਉਹ ਬਣਾ ਕੇ ਜਾਵੇ ਨਾਲ। ਜੇ ਉਹ ਨਹੀਂ ਕਰਦੇ ਤਾਂ ਕਾਰਪੋਰੇਸ਼ਨ ਦੀ ਆ। ਕਾਰਪੋਰੇਸ਼ਨ ਤੋਂ ਐਮਐਲਏ ਕਰਾ ਸਕਦਾ ਕਹਿ ਕੇ ਕਿ ਹਾਂ, ਇਹ ਜਿਹੜਾ ਬਣਿਆ ਰੋਡ ਪੱਟਿਆ ਕਿਉਂ ਆ, ਤੇ ਜੇ ਪੱਟਿਆ ਵਾ ਤਾਂ ਇਹਨੂੰ ਬਣਾਇਆ ਕਿਉਂ ਨਹੀਂ। ਪਾਈਪਲਾਈਨ ਪਾ ਕੇ ਉਹ ਚੁੱਪ ਕਰਕੇ ਚੱਲ ਗਿਆ। ਜਿਹਨੇ ਪੈਸੇ ਲੈਣੇ ਉਹ ਪੈਸੇ ਲੈ ਕੇ ਆਪਦੀ ਜੇਬ 'ਚ ਪਾ ਕੇ ਚੱਲ ਗਿਆ। ਤੇ ਜਿੱਦਾਂ ਭਾਈ ਸਾਹਿਬ ਕਹਿੰਦੇ ਕਿ ਸੀਚੇਵਾਲ ਲੰਘਦੇ ਨੇ, ਸੀਚੇਵਾਲ ਲੰਘਦੇ ਆ, ਠੀਕ ਆ, ਵਧੀਆ ਗੱਲ ਆ, ਉਹ ਆਪਣਾ ਲੱਗ ਰਿਹਾ ਉਧਰਲੇ ਪਾਸੇ। ਇਹ ਪਾਈਪਲਾਈਨ ਪਾਈ ਆ ਉਹਨਾਂ ਵਾਸਤੇ ਵੀ ਹਾਂ, ਜਿਹੜਾ ਇਹ ਗੰਦਾ ਪਾਣੀ ਆ ਇੱਧਰ ਉਧਰੋਂ ਸਫਾਈ ਕਰਨ ਵਾਸਤੇ ਆ। ਪਰ ਇਹ ਕੰਮ ਮੇਨ ਤਾਂ ਠੇਕੇਦਾਰ ਦਾ ਨਾ, ਜਿਹਨੇ ਪੱਟੀ ਆ, ਜਿਹਨੇ ਪਟਾਈ ਆ, ਐਮਐਲਏ ਨੇ ਪਟਾਈ ਆ, ਕੌਂਸਲਰ ਨੇ ਦੱਸਿਆ ਵੀ ਸਾਨੂੰ ਇਧਰੋਂ ਆਹ ਚੀਜ਼ ਦੀ ਪ੍ਰੋਬਲਮ ਆ, ਇਹਨੂੰ ਪੱਟ ਲਓ। ਇਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਬਣਾ ਕੇ ਦੇਣ।
ਲੇਕਿਨ ਜਦੋਂ ਲੋਕ ਇੱਥੋਂ ਲੰਘਦੇ ਨੇ, ਫਿਰ ਵੀ ਕ- ਅਕਸਰ ਮਿੱਟੀ ਜਦੋਂ ਅੱਖਾਂ ਦੇ ਵਿੱਚ ਪੈ ਜਾਵੇ ਤਾਂ ਹੋ ਸਕਦਾ ਕਿ ਬੰਦੇ ਦੀ ਇੱਕਦਮ ਅੱਖਾਂ ਦੇ ਵਿੱਚ ਇੱਕਦਮ ਮਿੱਟੀ ਧੂਲ ਘੱਟਾ ਪੈ ਗਿਆ, ਕੱਲ ਨੂੰ ਐਕਸੀਡੈਂਟ ਦਾ ਕਾਰਨ ਵੀ ਬਣ ਸਕਦਾ ਫਿਰ ਇੱਥੇ।
ਦੇਖੋ, ਤੁਸੀਂ ਦੋ ਮਿੰਟ ਐ ਨੂੰ ਕੈਮਰਾ ਮਾਰ ਲਿਓ, ਤੁਹਾਡੇ ਸਾਹਮਣੇ ਹੋ ਜਾਣਾ, ਜਾਮ ਲੱਗਿਆ ਹੋਣਾ, ਲੋਕੀ ਵਿੱਚ ਫਸ ਫਸ ਕੇ ਡਿੱਗਣੇ ਆ। ਇੱਧਰਲੇ ਪਾਸੇ ਨੂੰ ਕਿਸੇ ਨੇ ਨਹੀਂ ਆਣਾ, ਸਾਰੇ ਪਰਲੇ ਪਾਸੇ ਫੁੱਟਪਾਥ ਦੇ ਨਾਲ ਲੱਗ ਕੇ ਆਣਗੇ।
ਮਤਲਬ ਕਹਿਣ ਦਾ ਭਾਵ ਆ ਕਿ ਇਹ ਰੋਡ ਸਾਰਾ ਫਿਰ ਕੱਚਾ ਹੈਗਾ ਲੈ ਵੀ?
ਇਹ ਕੱਚਾ ਰੋਡ ਆ ਜੀ, ਬਿਲਕੁਲ ਕੱਚਾ ਰੋਡ।
ਅਣਜਾਣ ਬੰਦਾ ਤਾਂ ਫਿਰ ਤੇ ਫਸ ਜਾਊਗਾ ਕੇ।
ਹਾਂਜੀ ਹਾਂਜੀ ਫਸਿਆ। ਕੱਲ ਵੀ ਇੱਕ ਟਰਾਲੀ ਫਸੀ ਸੀਗੀ, ਕੱਲ ਉਹਨੇ ਕ੍ਰੇਨ ਮੰਗਾ ਕੇ ਰੁਪਈਆ ਦੋ ਹਜ਼ਾਰ ਕੋਲੋਂ ਦੇ ਕੇ ਕਢਾ ਕੇ ਲੈ ਕੇ ਗਿਆ ਵਾ।
ਕੱਲ ਨੂੰ ਉੱਥੇ ਕੋਈ ਸਕੂਲ ਦੀਆਂ ਬੱਸਾਂ ਆ ਰਹੇ ਨੇ, ਬੱਚੇ ਉਹਦੇ ਵਿੱਚ ਹੁੰਦੇ ਨੇ, ਬੱਚੇ ਅਕਸਰ ਘਰ ਜਾ ਰਹੇ ਹੁੰਦੇ ਨੇ, ਲੇਕਿਨ ਉਹ ਬੱਸ ਜਦੋਂ ਫਸ ਜਾਵੇ ਤਾਂ ਫਿਰ ਬੱਸ ਦੇ ਵਿੱਚ ਵੀ ਨੁਕਸਾਨ ਹੁੰਦਾ, ਬੱਚਿਆਂ ਨੂੰ ਵੀ ਨੁਕਸਾਨ ਹੋ ਸਕਦਾ।
ਬਿਲਕੁਲ ਪੈਦਲ ਮੈਂ ਕਿਹਾ ਜੀ ਪਲਟ ਕੇ ਨੁਕਸਾਨ ਹੋ ਸਕਦਾ, ਬੱਚਿਆਂ ਦੇ ਸੱਟ ਪੇਟ ਵੀ ਲੱਗ ਸਕਦੀ, ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਇਹ ਪ੍ਰੋਬਲਮ ਇਕੱਲੀ ਇੱਥੇ ਦੀ ਨਹੀਂ ਹੈਗੀ, ਪੂਰੇ ਲੁਧਿਆਣੇ ਸ਼ਹਿਰ 'ਚ ਹੀ ਆ। ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਬਣੇ ਆ ਨਾ, ਇਹ ਸਾਰੇ ਵਾਅਦੇ ਤਾਂ ਕਰੀ ਜਾਂਦੇ ਆ, ਪਰ ਪੂਰਾ ਕੋਈ ਨਹੀਂ ਕਰ ਰਿਹਾ। ਕੋਈ ਉਦਘਾਟਨ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਹੁਣ ਇਹਨਾਂ ਨੇ ਇੱਕ ਮੁਹਿੰਮ ਚਲਾਈ ਹੈ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਕਿ ਪੰਜਾਬ 'ਚ ਪਹਿਲਾਂ ਸਿੱਖਿਆ ਨਹੀਂ ਸੀਗੀ? ਤੁਸੀਂ ਪੜ੍ਹੇ ਨਹੀਂ ਪੰਜਾਬ 'ਚ ਪਹਿਲਾਂ? ਅੱਜ ਤੋਂ ਵੀਹ ਸਾਲ ਵੀ ਪੜ੍ਹਾਈਆਂ ਚੱਲਦੀਆਂ, ਉਹੀ ਪੜ੍ਹਾਈਆਂ ਹੁਣ ਚੱਲ ਰਹੀਆਂ। ਜਿਹੜਾ ਇਹ ਪੈਸਾ ਖਰਚ ਰਹੇ ਆ ਕਿਸੇ ਮੰਤਰੀ ਨੂੰ ਬੁਲਾ ਕੇ ਉੱਥੇ ਉਦਘਾਟਨ ਕਰਨ ਦਾ, ਦੋ ਦੋ ਉਦਘਾਟਨ ਕਰ ਰਹੇ ਆ ਇਹ, ਹਰ ਜਗ੍ਹਾ ਜਾ ਕੇ ਦੋ ਦੋ ਉਦਘਾਟਨ। ਉਹ ਪੈਸੇ ਕਿਹਨਾਂ ਦੇ ਲੱਗ ਰਹੇ ਆ? ਬੱਚਿਆਂ ਦੇ ਲੱਗ ਰਹੇ ਆ ਜਾਂ ਮਾਸਟਰ ਕੋਲੋਂ ਦੇ ਰਹੇ ਆ ਜਾਂ ਐਮਐਲਏ ਕੋਲੋਂ ਦੇ ਰਿਹਾ ਜਾਂ ਪਿੰਡ ਪ- ਜਾਂ ਮਹੱਲੇ ਵਾਲੇ ਕੋਲੋਂ ਦੇ ਰਿਹਾ? ਸਾਡੇ ਲੋਕਾਂ ਨੂੰ ਗੁੰਮਰਾਹ ਕੀਤਾ ਆ ਬਸ ਵੀ ਸਿੱਖਿਆ ਵਾਲੀ ਚੱਲ ਪਈ ਆ, ਮੁਹਿੰਮ ਚਲਾਤੀ ਆ। ਦੋ ਤਿੰਨ ਮਹੀਨੇ ਇਹਨਾਂ ਨੇ ਇਹੀ ਕੱਢਣੇ ਆ, ਕਿਸੇ ਵੀ ਸੜਕ ਦਾ ਕੋਈ ਵਿਕਾਸ ਨਹੀਂ ਹੋਣਾਗਾ। ਇਹ ਤੁਸੀਂ ਆਪ ਦੇਖ ਸਕਦੇ ਆ। ਮੇਰਾ ਤਾਂ ਵੈਸੇ ਵੀ ਮੇਰਾ ਹਲਕਾ ਸਾਹਨੇਵਾਲ ਪੈਂਦਾ ਵਾ, ਮੇਰੀ ਰੋਜ਼ ਦੀ ਰੂਟੀਨ ਆ ਜੀ, ਜਿੰਨੇ ਸਾਡੇ ਹਲਕੇ ਦੇ ਸੜਕਾਂ ਟੁੱਟੀਆਂ, ਸਾਡਾ ਰੋਜ਼ ਦਾ ਮੁਆਇਨਾ ਆਉਂਦਾ ਵਾ, ਮੇਰੀ ਰੋਜ਼ ਖਬਰ ਲੱਗਦੀ ਆ, ਤੁਸੀਂ ਦੇਖ ਵੀ ਸਕਦੇ ਆ। ਅੱਜ ਚਲੋ ਤੁਸੀਂ ਵੀ ਇੱਥੇ ਆਏ ਆ, ਮੈਨੂੰ ਮੌਕਾ ਮਿਲਿਆ, ਇਹ ਵੀ ਦੇਖ ਲਓ ਤੁਸੀਂ ਹਾਲ।
ਲੇਕਿਨ ਤੁਸੀਂ ਅ, ਲੁਧਿਆਣਾ ਦਾ ਕਹਿੰਦੇ ਕਿ ਰਾਹੋਂ ਰੋਡ, ਇੱਕ ਰਾਹੋਂ ਰੋਡ ਨੂੰ ਖੂਨੀ ਰੋਡ ਨਾਮ ਦਿੱਤਾ ਗਿਆ, ਹੁਣ ਇਹਨੂੰ ਤਾਜਪੁਰ ਰੋਡ ਨੂੰ ਤੁਸੀਂ ਕਿਹੜਾ ਰੋਡ ਦਾ ਨਾਮ ਦਿੱਤਾ ਜਾਊਗਾ?
ਬਿਲਕੁਲ ਖੂਨੀ ਹੀ। ਥੋੜੇ ਦਿਨ ਪਹਿਲਾਂ ਇੱਥੇ ਹੋਲੀ ਹੋਲੀ ਦੇ ਮਰੇ ਸੀ ਤਿੰਨ ਮੁੰਡੇ, ਹੋਲੀ ਦੇ ਤਿੰਨ ਮੁੰਡੇ ਮਰੇ, ਉਦੋਂ ਪਹਿਲਾਂ ਦੀ ਪੱਟੀ ਹੋਈ ਹੈ, ਕਿਹੜਾ ਤਾਜੀ ਪੱਟੀ ਆ ਵੀ।
ਹੋਲੀ ਦੇ ਮਹਾਰਾਜਾ ਅੱਡੇ ਵਾਲੇ ਨਾਲ।
ਹੋਲੀ ਵਾਲੇ ਦਿਨ ਪੰਜ ਡੈਡ ਬੋਡੀ ਗਈਆਂ ਤਾਜਪੁਰ।
ਅੱਛਾ
ਹੋਲੀ ਵਾਲੇ ਦਿਨ ਪੰਜ ਬੰਦੇ ਮਰੇ ਨੇ ਜੀ, ਤਿੰਨ ਬੰਦੇ ਉਹ ਦਸ਼ਮੇਸ਼ ਡੈਰੀ ਕੋ ਮਰੇ ਨੇ, ਦੋ ਬੰਦੇ ਅੱਗੇ ਮਰੇ ਨੇ। ਇੱਕ ਦਿਨ ਦੇ ਵੀ ਪੰਜ ਲਾਸ਼ਾਂ ਗਿਰੀਆਂ ਨੇ।
ਅੱਛਾ, ਲੇਕਿਨ ਇੱਥੇ ਐਮਐਲਏ ਸਾਹਿਬ ਆਪ ਨਹੀਂ ਦੌਰਾ ਦੇਖ ਕੇ ਗਏ ਵੀ ਇਸ ਏਰੀਆ ਦੇ ਕਿੰਨੇ ਕੁ ਮਾੜੇ ਹਾਲਾਤ ਹੈਗੇ ਨੇ?
ਸਰ, ਐਮਐਲਏ ਸਾਹਿਬ ਕੀ ਕਰਨ, ਰੋਡ ਪੱਟ ਗਏ ਨੇ, ਬਣਾਉਣਾ ਬਹੁਤ ਕੰਮ ਰਹਿੰਦੇ, ਨਾਲੇ ਕੰਮ ਕੋਈ ਸ਼ੁਰੂ ਨਹੀਂ ਹੋਏ।
ਅੱਛਾ,
ਸਫਾਈ ਕਰਕੇ ਜਾਂਦੇ ਨੇ ਸਫਾਈ ਕਰਮਚਾਰੀ, ਉਹ ਸਾਹਣ ਫਿਰ ਖਿਲਾਰ ਜਾਂਦਾ ਆ ਕੇ। ਉਹ ਦੇਖੋ ਤੁਸੀਂ ਫੁੱਟਪਾਥ ਦੇ ਅੰਦਰੋਂ ਦੇਖੋ ਕੀ ਹਾਲ ਨੇ, ਕਿੱਡੇ ਕਿੱਡੇ ਵੱਡੇ ਖੱਡੇ, ਬੰਦਾ ਪੈਦਲ ਵੀ ਲੰਘ ਸਕਦਾ ਉੱਥੋਂ।
ਬਿਲਕੁਲ। ਅਹ ਕੀ ਕਹੋਗੇ ਇਸ ਰੋਡ ਦੇ ਬਾਰੇ? ਇੰਨੇ ਮਾੜੇ ਹਾਲਾਤ ਨੇ, ਫਿਰ ਬੰਦਾ ਜਦੋਂ ਘਰੋਂ ਨਿਕਲਦਾ, ਕੋਈ ਬੰਦੇ ਨੇ ਆਫਿਸ ਜਾਣਾ ਹੋਵੇ ਤਾਂ ਬੰਦਾ ਤਾਂ ਫਿਰ ਉਹ ਪੂਰਾ ਫੇਸ ਕਵਰ ਕਰਕੇ ਆਉਣਾ ਪੈਂਦਾ ਹੋਊਗਾ।
ਬਾਈ ਬਹੁਤ ਔਖਾ ਕੰਮ ਆ। ਡੇਲੀ ਘੱਟੋ ਘੱਟ ਵੀ ਜ਼ਿਆਦਾ ਨਹੀਂ, ਦਿਹਾੜੀ ਦੇ ਵਿੱਚ ਦਸ ਪੰਦਰਾਂ ਟਰਾਲੀਆਂ ਜਾਂ ਗੱਡੀਆਂ ਫਸਦੀਆਂ ਫਸਦੀਆਂ ਨੇ। ਉਹ ਮਲਬਾ ਪਾਇਆ ਸਾਹਮਣੇ, ਆਪਣੇ ਹੱਥੀਂ ਹੱਥ ਪਾਇਆ ਹੋਇਆ ਸਾਰਾ।
ਵੀ ਚੱਲ ਕੋਈ ਨਹੀਂ, ਚੱਲ ਪੱਕੀ ਹੋ ਰੂ, ਚੱਲ ਮਸ਼ੀਨਰੀ ਨਾ ਬੈਠਣਾ ਸੱਟ ਫੱਟ ਲੱਗੂਗੀ। ਪਰ ਹੁਣ ਜਿੱਥੇ ਤੱਕ ਹੁੰਦੀ ਬੰਦਾ ਕਰਦਾ ਹੀ ਆ। ਹੁਣ ਗਾਂਹ ਤਾਂ ਬੰਦੇ ਨੇ ਆਪ ਹੀ ਦੇਖਣਾ ਆ। ਤੇ ਜਾ ਕੇ ਤੁਹਾਨੂੰ ਮੈਂ ਤਾਜੀ ਦਿਖਾ ਦਿੰਦਾ ਵੀ ਕੱਲ ਟਰਾਲੀ ਬੈਠੀ ਆ ਆ ਮੇਰੇ ਨਾਲ ਚੱਲ, ਦਿਖਾ ਦੂੰ ਟੋਇਆ ਦਿਖਾਣਾ ਕੱਟਣ ਵਾਲੇ।
ਚਲੋ ਔਨ ਕੈਮਰਾ ਚੱਲਦੇ ਨਾਲ ਤੁਹਾਨੂੰ ਉਹ ਤਸਵੀਰ ਵੀ ਦਿਖਾਵਾਂਗੇ ਜਿਸ ਏਰੀਆ ਦੇ ਵਿੱਚ ਆਹ ਦੇਖ ਸਕਦੇ ਹੋ। ਇਸ ਰੋਡ ਦੇ ਉੱਤੇ ਤੁਸੀਂ ਵੀ ਅਗਰ ਕੋਈ ਭਾਰੀ ਗੱਡੀ ਲੈ ਕੇ ਆ ਰਹੇ ਹੋ ਤਾਂ ਇਸ ਰੋਡ ਦੇ ਉੱਤੇ ਇਸ ਵਾਲੀ ਸਾਈਡ ਤੁਸੀਂ ਨਾ ਆਓ, ਕਿਉਂਕਿ ਤੁਹਾਡੀ ਵੀ ਗੱਡੀ ਕਿਤੇ ਇਸ ਖੱਡਿਆਂ ਦੇ ਵਿੱਚ ਨਾ ਫਸੇ। ਲੇਕਿਨ ਆਹ ਇੱਟਾਂ, ਰੋੜੇ, ਪੱਥਰ ਇਸੇ ਤਰ੍ਹਾਂ ਹੀ ਇਸ ਰੋਡ ਦੇ ਉੱਤੇ ਪਏ ਹੋਏ ਨੇ। ਲੇਕਿਨ ਆਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਸਾਂਝੀਆਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਤਾਜਪੁਰ ਰੋਡ ਦੇ ਉਹ ਹਾਲਾਤ ਹੋ ਚੁੱਕੇ ਨੇ ਜਿਸ ਤਰ੍ਹਾਂ ਕਿ ਨਰਕ ਭਰੀ ਲੋਕ ਇੱਥੇ ਜੀ ਰਹੇ ਨੇ। ਕਿੱਥੇ ਤੁਹਾਡੀ ਗੱਡੀ ਦੱਬੀ ਸੀਗੀ?
ਆਹ ਉਹ ਸਾਹਮਣੇ ਟੋਆ ਦੇਖ ਲਓ, ਟੋਆ ਹਜੇ ਪਿਆ ਵਾ।
ਆ ਸਾ ਇੱਥੇ ਬਹਿੰਦੀ ਗਈ ਆ ਸਰ ਇੱਧਰੋਂ।
ਅੱਛਾ, ਇਹ ਸਾਰੀ ਰੋਡ ਮਤਲਬ ਕੱਚੀ ਹੈਗੀ ਆ ਫਿਰ ਕਹਿਣ ਦਾ ਭਾਵ।
ਉਹ ਤਾਜ਼ਾ ਟੋਆ ਕੱਲ ਦਾ ਜੀ, ਉਹ ਤਾਜ਼ਾ ਟੋਆ ਵਾ।
ਵਾਹ ਜੀ ਵਾਹ, ਤੁਹਾਨੂੰ ਇੱਕ ਟੋਏ ਦੀ ਤਸਵੀਰ ਦਿਖਾ ਜਾ ਰਹੇ ਹਾਂ। ਟੋਏ ਦੀ ਤਸਵੀਰ ਤੁਸੀਂ ਖੁਦ ਦੇਖ ਲਓ। ਇੱਥੇ ਕੋਈ ਬੈਰੀਕੇਡ ਰਖਵਾ ਦਿੰਦੇ, ਕੋਈ ਕਿਸੇ ਨੂੰ ਦੇਖਤਾ ਜਾਂਦਾ ਘੱਟੋ ਘੱਟ ਹੋਇਆ।
ਪਤਾ ਹੀ ਨਹੀਂ ਸੀਗਾ ਜੀ, ਕੱਲ ਯਕਦਮ ਹੀ ਡਿੱਗ ਗਈ ਔਰ ਲਾਇਆ ਪੱਥਰ ਉਹਨਾਂ ਨੇ, ਰਾਤੀ ਡੰਡਾ ਵੀ ਲਾਇਆ ਸੀਗਾ, ਰਾਤੀ ਡੰਡਾ ਵੀ ਲੱਗਿਆ। ਦੇਖ ਲਓ ਕਿੱਡਾ ਟੋਇਆ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹਨੂੰ ਜਲਦ ਤੋਂ ਜਲਦ ਬਣਾਇਆ ਜਾਵੇ।
ਆਹ ਦੇਖੋ ਜੀ, ਆਹ ਹਾਲਾਤ ਨੇ ਤਾਜਪੁਰ ਰੋਡ ਦੇ। ਦੇਖੋ ਤੇ ਨਾ ਕੋਈ ਬੈਰੀਕੇਡ ਲਗਾਇਆ ਗਿਆ ਵਾ, ਨਾ ਕੋਈ ਕੁਛ ਆ। ਕੋਈ ਅਕਸਰ ਬੰਦਾ ਇੱਧਰੋਂ ਕੋਈ, ਆ ਦੇਖੋ ਸਕੂਲ ਦੀ ਵੈਨ ਵੀ ਆ ਰਹੀ ਨੇ, ਸਕੂਲ ਦੀਆਂ ਬੱਸਾਂ ਵੀ ਆ ਰਹੀਆਂ ਨੇ, ਤਮਾਮ ਉਹਦੇ ਵਿੱਚ ਬੱਚੇ ਹੈਗੇ ਨੇ, ਕਿਉਂਕਿ ਅਗਰ ਬਾਈ ਚਾਂਸ ਇੱਥੇ ਕੋਈ ਜਾਮ ਲੱਗ ਜੇ, ਕੋਈ ਅਚਾਨਕ ਬੱਸ ਅਗਰ ਇੱਧਰ ਨੂੰ ਲੈ ਕੇ ਆ ਜਾਵੇ ਤਾਂ ਉਹਦਾ ਕਿੰਨਾ ਵੱਡਾ ਨੁਕਸਾਨ ਹੋ ਸਕਦਾ। ਇਸ ਰੋਡ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ, ਬੱਸ ਦੇ ਵਿੱਚ ਬੱਚੇ ਜਾ ਰਹੇ ਨੇ। ਲੇਕਿਨ ਆਹ ਦੇਖੋ ਤਾਜਪੁਰ ਰੋਡ ਦੇ ਹਾਲਾਤ ਹੈਗੇ ਨੇ। ਤਾਜਪੁਰ ਦੇ ਜੋ ਸਮਾਰਟ ਸਿਟੀ ਦਾ ਨਾਮ ਦਿੱਤਾ ਗਿਆ, ਲੇਕਿਨ ਆਹ ਸਮਾਰਟ ਸਿਟੀ ਦੇ ਹਾਲਾਤ ਤੇ ਤੁਸੀਂ ਖੁਦ ਅੰਦਾਜ਼ਾ ਲਗਾ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਇਹ ਉਹ ਰੋਡ ਆ ਤਾਜਪੁਰ ਰੋਡ ਜਿਹੜਾ ਕਿ ਸੈਂਟਰ ਜੇਲ੍ਹ ਵੱਲ ਨੂੰ ਜਾਂਦਾ। ਉਸ ਤੋਂ ਬਾਅਦ ਇਹ ਸੈਂਟਰ ਜੇਲ੍ਹ ਤੋਂ ਜਦੋਂ ਵਾਪਸੀ ਆਉਂਦੇ ਆ ਤਾਂ ਇਹ ਉਹ ਰੋਡ ਦੇ ਮਾੜੇ ਹਾਲਾਤ ਬਣੇ ਹੋਏ ਨੇ। ਨਾ ਹੀ ਇੱਥੇ ਕੋਈ ਬੈਰੀਕੇਡ ਰੱਖਿਆ ਗਿਆ ਵਾ, ਤੇ ਤੁਸੀਂ ਆਪ ਬੈਰੀਕੇਡ ਕਰਨ ਦੇ ਕਿਸੇ ਨੂੰ ਬੈਰੀਕੇਡ ਤਾਂ ਰਖਵਾ ਦਿੰਦੇ ਕਿਸੇ।
ਬ੍ਰਦਰ, ਅਸੀਂ ਲਾਇਆ ਸੀ, ਡੰਡਾ ਲਾਇਆ ਸੀਗਾ, ਡੰਡਾ ਕੋਈ ਤੋੜ ਗਿਆ, ਵਿੱਚ ਡਿੱਗ ਗਿਆ ਹੋਣਾ ਵਿਚਾਰਾ, ਟੁੱਟ ਗਿਆ। ਦੁਬਾਰਾ ਫੇਰ ਲਵਾਉਂਦੇ ਆ ਮੁੰਡੇ ਨੂੰ। ਆਇਆ ਮੈਂ ਵੀ ਹੁਣੀ ਆਇਆ, ਤੁਹਾਡੇ ਮੂਹਰੇ ਮੂਹਰੇ ਆਇਆ ਆ ਦੁਬਾਰਾ।
ਲੇਕਿਨ ਰਾਤ ਨੂੰ ਤਾਂ ਕਿਸੇ ਨੂੰ ਨਹੀਂ ਨਜ਼ਰ ਆਊਗਾ, ਹੁਣ ਤਾਂ ਚਲੋ ਦਿਨ ਆ, ਹੁਣ ਤਾਂ ਸਾਰਿਆਂ ਨੂੰ ਨਜ਼ਰ ਆ ਰਿਹਾ ਫਿਰ ਇਹ।
ਹਾਂਜੀ ਹਾਂਜੀ, ਲਾ ਕੇ ਜਾਵਾਂਗੇ ਜੀ, ਸੇਫਟੀ ਲਈ ਲਾ ਕੇ ਜਾਵਾਂ, ਕੋਈ ਨਾ ਕੋਈ ਚੀਜ਼ ਲਾ ਕੇ ਜਾਵਾਂ, ਕੋਈ ਡਿੱਗ ਕੇ ਸੱਟ ਨਾ ਲਵਾ ਲਵੇ।
ਬਿਲਕੁਲ, ਸਰਦਾਰ ਜੀ ਨੇ ਕਿਹੜੇ ਕਹਿ ਰਹੇ ਨੇ ਕਿ ਅਸੀਂ ਤਾਂ ਅਸੀਂ ਖੁਦ ਇੱਥੇ ਬੈਰੀਕੇਡ ਲਗਾ ਕੇ ਜਾਵਾਂਗੇ, ਕਿਉਂਕਿ ਰਾਤ ਨੂੰ ਇੱਥੇ ਕਿਸੇ ਦਾ ਵੀ ਕੋਈ ਜਿਹੜਾ ਹੈ ਜਾਨੀ ਨੁਕਸਾਨ ਵੀ ਜਿਹੜਾ ਆ ਹੋ ਸਕਦਾ, ਕਿਉਂਕਿ ਇਹ ਤਾਜਪੁਰ ਦੇ ਮਾੜੇ ਹਾਲਾਤ ਜਿਹੜੇ ਤੁਹਾਡੇ ਤੱਕ ਅੱਜ ਮੈਂ Khabarsar ਨਿਊਜ਼ ਚੈਨਲ ਤੋਂ ਜੋ ਸਾਂਝੇ ਕੀਤੇ ਨੇ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Khabarsar ਨਿਊਜ਼ ਚੈਨਲ ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਅਮਿਤ ਪਾਠਕ ਦੇ ਨਾਲ ਮਿਲਨ ਸਿੰਘ ਦੀ ਖਾਸ ਰਿਪੋਰਟ।